ਕੀ ਹਾਲ ਚਾਲ ਨੇ? ਇਸ ਟਾਈਮ ਮੈਂ ਮੌਜੂਦ ਹਾਂ ਮਿੱਤਰੋ ਪਿੰਡ ਨੱਥੂ ਵਾਲਾ ਗੱਰਬੀ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਇਹ ਮਾਣ ਮੱਤਾ ਨਗਰ ਆ। ਜਿਸ ਸਥਾਨ ਤੇ ਮੈਂ ਮੌਜੂਦ ਆ, ਇਹ ਮਾਲਕਾਂ ਨੇ ਜਿਹੜਾ ਆਪਣਾ ਰਹਿਣ ਬਸੇਰਾ, ਜਿਹੜਾ ਆਪਣਾ ਘਰ ਆ, ਇਹ ਵਿਕਾਊ ਲਾਇਆ ਵਾ ਮਿੱਤਰੋ। ਟੋਟਲ ਜਿਹੜਾ ਇਹ ਥਾਂ ਹੈਗਾ ਵਾ ਮਿੱਤਰੋ, ਇਹ 13-14 ਮਰਲੇ ਔਰ ਇਹਦੇ ਜਿਹੜੇ ਦੋ ਕਮਰੇ ਆ, ਇਹਦੇ ਵਿੱਚ ਇੱਕ ਬਰਾਂਡਾ ਵਾ। ਦੋ ਕਮਰੇ ਆ ਜਿਹੜੇ ਮਿੱਤਰੋ, ਇੱਕ 12 ਫੁੱਟਾ ਤੇ ਇੱਕ 14 ਫੁੱਟਾ। ਰਸੋਈ ਬਣੀ ਹੋਈ ਆ, ਪੌੜੀਆਂ ਚੜ੍ਹਦੀਆਂ ਵਾ, ਮੱਝਾਂ ਵਾਲਾ ਬਰਾਂਡਾ ਹੈਗਾ ਵਾ। ਥਾਂ ਖੁੱਲਾ ਡੁੱਲਾ ਵਾ ਮਿੱਤਰੋ, ਪੂਰਾ ਵਧੀਆ ਬਣਿਆ ਹੋਇਆ। ਕਹਿਣ ਤੋਂ ਭਾਵ ਇਹ ਵੀ ਤੁਸੀਂ ਇੱਥੇ ਆਣ ਕੇ ਆਪਦਾ ਰਹਿਣ ਬਸੇਰਾ ਕਰਨਾ। ਪੂਰਾ ਮੰਨ ਲਓ ਵਧੀਆ ਕਮਰੇ ਬਣਾਏ ਹੋਏ ਆ ਬਾਈ ਹੁਣਿਆਂ ਨੇ ਰਹਿਣ ਵਾਸਤੇ, ਪੈਣ ਬਹਿਣ ਵਾਸਤੇ ਬਹੁਤ ਸੋਹਣੀ ਜਿਹੜਾ ਜਗ੍ਹਾ ਬਣਾਈ ਹੋਈ ਆ। ਸਿੰਪਲ ਘਰ ਆ, ਕੋਠੀ ਦੇ ਰੂਪ ਧਾਰਨ ਕਰਦਾ ਵਾ। ਇਹਦਾ ਜਿਹੜਾ ਰੇਟ ਆ ਸਾਰੇ ਥਾਂ ਦਾ ਬਾਈ ਮਿੱਤਰੋ, ਉਹ ਮਾਲਕਾਂ ਨੇ 25 ਲੱਖ ਰੁਪਈਆ ਤੈਅ ਕੀਤਾ ਵਾ, ਕਿਉਂਕਿ ਸਟੋਰ ਸਟੂਰ ਵੀ ਬਹੁਤ ਵਧੀਆ, ਕਿਉਂਕਿ ਬਿਲਕੁਲ ਨਵਾਂ ਹੀ ਪਾਇਆ ਹੁਣੇ, ਹਜੇ ਕੋਈ ਬਾਹਲਾ ਟਾਈਮ ਨਹੀਂ ਹੋਇਆ ਪਾਏ ਨੂੰ। ਬਰਾਂਡਾ ਬਹੁਤ ਵਧੀਆ ਖੁੱਲਾ ਡੁੱਲਾ ਬਣਿਆ ਹੋਇਆ ਵਾ, ਪਸ਼ੂਆਂ ਦੇ ਰਹਿਣ ਲਈ ਥਾਂ ਬਹੁਤ ਸੋਹਣਾ ਵਾ। ਗੱਲਬਾਤ ਲਈ ਆਪਾਂ ਨੰਬਰ ਲਾਇਆ ਹੋਇਆ। ਪਿੰਡ ਨੱਥੂ ਵਾਲਾ ਗੱਰਬੀ ਦੇ ਵਿੱਚ ਇਹ ਥਾਂ ਵਾ ਮਿੱਤਰੋ, ਪਿੰਡ ਦੇ ਵਿਚਾਲੇ, ਤੇ ਇੱਕ ਗਲੀ ਆ ਜਿਹੜੀ ਉਹ ਦੋਵੇਂ ਪਾਸੇ ਲੰਘਦੀ ਆ। ਇਹ ਨਹੀਂ ਹੈਗਾ ਵੀ ਤੁਹਾਨੂੰ ਜੇਕਰ ਕੋਈ ਚੀਜ਼ ਆ ਗਈ ਤਾਂ ਤੁਹਾਨੂੰ ਪਰੇਸ਼ਾਨੀ ਹੋ ਜਾਊਗੀ। ਇੱਕ ਪਾਸੋਂ ਗਲੀ ਲੰਘ ਕੇ ਦੂਜੇ ਪਾਸੇ ਫਿਰ ਗਲੀ ਲੰਘਦੀ ਆ, ਦੋਵੇਂ ਗਲੀਆਂ ਪੈਂਦੀਆਂ ਇਸ ਘਰ ਨੂੰ। ਦੋ ਗੇਟ ਆ, ਇੱਕ ਛੋਟਾ ਇੱਕ ਵੱਡਾ। ਗੱਲਬਾਤ ਲਈ ਨੰਬਰ ਬਾਈਆਂ ਦਾ 95924 95582 ਹੈ। ਗੱਲਬਾਤ ਲਈ ਸੰਪਰਕ ਕਰ ਲਿਓ। ਧੰਨਵਾਦ।